18 ਜੂਨ ਦੀ ਗੱਲ ਹੈ ਤੇ ਸ਼ਹਿਰ ਅਰਨੀਵਾਲਾ ਦੇ ਵਿੱਚ ਰਕਵਾ ਚਾਹਲਾ ਪਿੰਡ ਬੰਦ ਨਾਲ ਦੇ ਉੱਥੇ ਤਕਰੀਬਨ 30 ਤੋਂ ਲੈ ਕੇ 35 ਨੌਜਵਾਨ ਮੁੰਡਿਆਂ ਨੇ ਜੋ ਏਰੀਆ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਤਿੰਨ ਤੇ ਤਿੰਨ ਤੇ ਚਾਰ ਕਿ ਤਕਰੀਬਨ ਫਾਇਰ ਵੀ ਹੋਇਆ ਉੱਥੇ ਇਹ ਮਸਲਾ ਸਟਾਰਟ ਹੋਇਆ ਸਨੀ ਰਤਨਪੁਰੀਆ ਤੇ ਕ੍ਰਿਸ਼ਨ ਇਹ ਦੋ ਮੁੰਡਿਆਂ ਦੀ ਆਪਸੀ ਕੋਈ ਝਗੜਾ ਸੀਗਾ ਕਿਸੇ ਲੜਕੀ ਦੇ ਨਾਲ ਫਰੈਂਡਸ਼ਿਪ ਦੇ ਸੰਬੰਧ ਰ ਵਿੱਚ ਇਹਨਾਂ ਦਾ ਜਬਾਨੀ ਤੌਰ ਤੇ ਪਰ nhau ਝਗੜਾ ਹੋਇਆ ਫਿਰ ਉਸ ਤੋਂ ਬਾਅਦ ਇਹਨਾਂ ਨੇ ਨਾਲ ਲੜਕੇ ਇਕੱਠੇ ਕਰਕੇ ਚਾਲਾ ਪਿੰਡ ਦੇ ਵਿੱਚ ਜੋ ਇਕੱਠ ਕਰਕੇ ਉੱਥੇ ਫਾਇਰ ਵਗੈਰਾ ਕਰੇ ਅ ਅਤੇ ਉਸ ਤੋਂ ਬਾਅਦ ਇਹ ਸਾਰੇ ਜਿਹੜਾ ਹਜੂਮ ਹੈਗਾ ਇਹ ਨਿਕਲ ਗਏ ਅਰਨੀ ਵਾਲਾ ਵਾਲੀ ਸਾਈਡ ਤੇ ਉੱਥੇ ਵੀ ਉਹਨਾਂ ਨੇ ਖੁੱਲ੍ਹ ਰੁਆਜੀ ਤੇ ਬਦਮਾਸ਼ੀ ਕੀਤੀ ਇਮੀਡੀਏਟਲੀ ਜਿਹੜਾ ਹੈਗਾ ਉੱਥੇ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਵੱਲੋਂ ਐਕਸ਼ਨ ਕੀਤਾ ਗਿਆ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ ਐਫ ਆਈ ਆਰ ਨੰਬਰ 66 ਤੇ ਐਫ ਆਈ ਆਰ ਨੰਬਰ 65 2024 ਪੁਲਿਸ ਸਟੇਸ਼ਨ ਹਰਨੀ ਵਾਲਾ ਦੀ ਐਫ ਆਈ ਆਰ ਰਜਿਸਟਰ ਹੋਈ ਅੰਡਰ ਸੈਕਸ਼ਨ 307 323 324 360 160 149 149 25 54 59 60 ਆਰਮਜ਼ ਐਕਟ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਹੈ ਇਹਦੇ ਵਿੱਚ ਜਿਹੜੇ ਮਕਦਮੇ ਦੇ ਵਿੱਚ ਦੋਸ਼ੀ ਨੇ ਉਹਨਾਂ ਦਾ ਨਾਮ ਹੈ ਕਰਨ ਸਿੰਘ 사ਜਨਪ੍ਰੀਤ ਕੁਲਦੀਪ ਸਿੰਘ सनी ਰਤਨਪੁਰੀਆ ਪ੍ਰਿੰਤਪਾਲ ਸਿੰਘ ਸੁਖਪਾਲ ਸਿੰਘ ਬਲਜੀਤ ਸਿੰਘ ਹੈਪੀ ਸਿੰਘ ਪ੍ਰਕਾਸ਼ ਸਿੰਘ ਅੰਗਰੇਜ ਕਰਨ ਸਾਗਰ 사ਜਨ ਕਰਨ ਸਿੰਘ ਦੂਸਰੇ ਕਰਨ ਸਿੰਘ ਸੋਨੂ ਸਿੰਘ ਇਹ ਕੁੱਲ 14 ਬੰਦੇ ਸੀਗੇ ਜਿਹੜੇ ਇੱਕ ਪਾਸੇ ਸੀਗੇ ਦੂਸਰੇ ਸਾਈਡ ਤੇ ਗੁਰਵਿੰਦਰ ਸਿੰਘ ਸਤਨਾਮ ਸਿੰਘ ਸੁਖਵਿੰਦਰ ਸਿੰਘ ਵਿਜੇ ਸਿੰਘ ਫਲਵਿੰਦਰ ਸਿੰਘ 사인 ਅਮਨਦੀਪ ਸਿੰਘ ਰਾਹੁਲ ਪੱਲਾ ਕੇਸ਼ਨ ਰਾਜੂ ਕਟਾ ਗੁਰਪ੍ਰੀਤ ਸਿੰਘ ਦੋ ਗੁਰਪ੍ਰੀਤ ਸਿੰਘ ਨੇ ਇਹ ਟੋਟਲ 12 ਦੋਸ਼ੀ ਹੈਗੇ ਨੇ ਇਹਨਾਂ ਦੋਸ਼ੀਆਂ ਦੇ ਵਿੱਚੋਂ ਅ ਕੁੱਲ 8 ਦੋਸ਼ੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਕਰਨ ਸਿੰਘ ਤੇ ਹਾਜੀਪ੍ਰੀਤ ਨੂੰ 19 ਤਰੀਕ ਨੂੰ ਨਾਲ ਗ੍ਰਿਫਤਾਰ ਕਰ ਲਿਆ ਸੀਗਾ ਪੁਲਿਸ ਨੇ ਤੇ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਤੋਂ ਜੋ ਹਥਿਆਰ ਇਹਨਾਂ ਨੇ ਵਰਤੇ ਸੀਗੇ ਲੜਾਈ ਦੇ ਵਿੱਚ ਕਾਪੀ ਸੀਗੇ ਜਿਹੜੂ ਰਿਕਵਰ ਕੀਤੇ ਗਏ ਨੇ ਇਹਨਾਂ ਦੇ ਵਿੱਚੋਂ ਦੋ ਦੋਸ਼ੀਆਂ ਦੇ ਕੋਲੇ ਕਥਿਤ ਤੌਰ ਤੇ ਵੈਪਨ ਵੀ ਹੈਗੇ ਸੀ ਕਿ ਜਿਹੜੇ ਕਿ ਉੱਥੇ ਮੌਕੇ ਤੇ ਫਾਇਰ ਹੋਏ ਸੀਗੇ ਉਹ ਦੋਸ਼ੀ ਅਜੇ ਭੱਜੇ ਹੋਏ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਇਹਨਾਂ ਤੋਂ ਇਲਾਵਾ ਜਿਹੜੇ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਹੈਗੇ ਨੇ ਗੁਰਵਿੰਦਰ ਸਿੰਘ ਸਤਰਾਮ ਸਿੰਘ ਸੁਖਵਿੰਦਰ ਸਿੰਘ ਵਿਜੇ ਸਿੰਘ ਤੇ ਤਲਵਿੰਦਰ ਇਹ ਦੋਸ਼ੀ 20 ਤਰੀਕ ਨੂੰ ਆ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਹੋਏ ਨੇ ਇਹਨਾਂ ਦੋਸ਼ੀਆਂ ਦੀ ਪੁਲਿਸ ਰਿਮਾਂਡ ਲੈ ਕੇ ਅੱਗੇ ਇਹਨਾਂ ਤੋਂ ਬਾਕੀ ਵੈਪਨ ਦੀ ਰਿਕਵਰੀ ਕਰਵਾਈ ਜਾ ਰਹੀ ਹੈ ਜਿਹੜੇ ਉੱਥੇ ਲੜਾਈ ਝਗੜੇ ਦੇ ਵਿੱਚ ਵੈਪਨ ਯੂਜ਼ ਹੋਏ ਸੀਗੇ ਇਹਨਾਂ ਦੋਸ਼ੀਆਂ ਨੂੰ ਪੁਲਿਸ ਨੇ ਅਰੈਸਟ ਕਰਕੇ ਇਹਨਾਂ ਦੇ ਉੱਤੇ ਐਫਆਈਆਰ ਰਜਿਸਟਰ ਕਰਕੇ ਇੱਕ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਇੱਦਾਂ ਦੀ ਹੁੱਲੜਬਾਜੀ ਕਰਨਗੇ ਇਹਨਾਂ ਦੇ ਵਿੱਚੋਂ ਕਈਆਂ ਦੇ ਡਰਗ ਟੈਸਟ ਵੀ ਪੋਜ਼ਿਟਿਵ ਆਏ ਨੇ ਜਿਹੜੇ ਇਸ ਤਰ੍ਹਾਂ ਦੀ ਹੁੱਲੜਬਾਜੀ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਕਰਨਗੇ ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਲਾਅ ਤਾਂ ਇਹਨਾਂ ਦੇ ਖਿਲਾਫ ਸਖਤ ਹੈਗਾ ਹੀ ਹੈ ਪਰ ਪੁਲਿਸ ਵੱਲੋਂ ਵੀ ਇਹਨਾਂ ਦੇ ਖਿਲਾਫ ਕੋਈ ਵੀ ਟੋਲਰੈਂਸ ਨਹੀਂ ਜਿਹੜੀ ਹੈਗੀ ਉਹ ਦਿਖਾਈ ਜਾਊਗਾ ਕਾਰਨ ਕੀ ਬਣਿਆ ਹੈ ਵੀ ਲੜਾਈ ਦਾ ਇਹਨਾਂ ਦਾ ਆਪਸ ਵਿੱਚ ਕਾਰਨ ਬਣਿਆ ਜਿਹੜੀ ਮੇਨ ਸ਼ੁਰੂਆਤ ਹੋਈ ਸੀਗੀ ਇੱਕ सनी ਰਤਨਪੁਰੀਆ ਤੇ ਕ੍ਰਿਸ਼ਨ ਇਹ ਦੋ ਜਣਿਆਂ ਦੀ ਆਪਸ ਦੇ ਵਿੱਚ ਕਿਸੇ ਲੜਕੀ ਨੂੰ ਲੈ ਕੇ ਲੜਾਈ ਹੋਈ ਸੀਗੀ ਉਹ ਪੁਲਿਸ ਵੈਰੀਫਾਈ ਕਰ ਰਹੀ ਹੈ ਵੀ ਇਹਦਾ ਦੀ ਕੋਈ ਆਪਸੀ ਪਰਸਨ ਰਿਸ਼ਤੇ ਸੀਗੇ ਜਿਹਦੇ ਕਰਕੇ ਇਹਨਾਂ ਨੇ ਫਿਰ ਆਪਣੇ ਨਾਲ ਦੀ ਟੋਲੀ ਦੇ ਮੁੰਡਿਆਂ ਨੂੰ ਇਕੱਠਾ ਕੀਤਾ ਏਜ ਤਕਰੀਬਨ 22 ਤੋਂ ਲੈ ਕੇ 27 ਸਾਲ ਦੀ ਏਜ ਹੈ ਇਹ ਅਲੱਗ-ਅਲੱਗ ਪਿੰਡਾਂ ਦੇ ਨੇ ਪਰ ਨੇੜਲੇ ਪਿੰਡਾਂ ਦੇ ਨੇ ਹਥਿਆਰ ਵਿਪਨ ਦੀ ਗੱਲ ਕਰੀਏ ਵਿਪਨ ਕਿੱਥੋਂ ਪ੍ਰੋਵਾਈਡ ਹੋਈ ਸੀ ਇਹਨਾਂ ਨੂੰ ਪਤਾ ਲੱਗ ਸਕਿਆ ਇਹਨਾਂ ਦੇ ਕੋਲੇ ਜੋ ਹੁਣ ਤੱਕ ਇਨਫੋਰਮੇਸ਼ਨ ਮਿਲੀ ਹੈ ਉਹ ਵਿਪਨ ਨਜਾਇਜ਼ ਵਿਪਨ ਦੋ ਜਿਹੜੇ ਇਹਨਾਂ ਨੇ ਯੂਜ਼ ਕਰੇ ਨੇ ਖਿਲਾਫ ਪਹਿਲਾ ਮੁਕਦਮਾ ਦਰਜ ਨਹੀਂ ਗਿਰੋਹ ਨਹੀਂ ਕਹਿ ਸਕਦੇ ਕਿਉਂਕਿ ਸਾਰੇ ਨਵੇਂ ਏਜ ਦੇ ਬੰਦੇ ਨੇ ਗੈਂਗਸਟਰ ਲਿਸਟਡ ਨਹੀਂ ਹੈਗੇ ਲੇਕਿਨ ਇਹਨਾਂ ਦੇ ਖਿਲਾਫ ਕਈਆਂ ਦੇ ਖਿਲਾਫ ਦੋ ਮੁਕਦਮੇ ਨੇ ਇਹਨਾਂ ਦੇ ਵਿੱਚੋਂ ਛਤਰਾਮ ਸਿੰਘ ਉਹਦੇ ਖਿਲਾਫ ਚਾਰ ਮੁਕਦਮੇ ਦਰਜ ਨੇ ਇਹਨਾਂ ਦੇ ਖਿਲਾਫ ਇੱਕ ਤਲਵਿੰਦਰ ਸਿੰਘ ਜਿਹੜਾ ਅਰੈਸਟ ਹੋਇਆ ਇਹਦੇ ਖਿਲਾਫ ਪੰਜ ਮੁਕਦਮੇ ਦਰਜ ਨੇ ਇਸੇ ਤਰੀਕੇ ਨਾਲ ਪੰਜ ਪੰਜ ਦੋ ਮੁਕਦਮੇ ਕਿਸੇ ਦੇ ਖਿਲਾਫ ਇੱਕ ਮੁਕਦਮਾ ਸਾਰੇ ਲੜਾਈਆਂ ਦੇ ਆਪਸੀ ਝਗੜੇ ਦੇ ਮੁਕਦਮੇ ਇਹਨਾਂ ਦੇ ਖਿਲਾਫ ਦਰਜ ਨੇ ਇਹਨਾਂ ਦੇ ਵਿੱਚੋਂ ਤਿੰਨ ਦੋਸ਼ਾਂ ਦੇ ਖਿਲਾਫ ਐਨਡੀਪੀਐਸ ਦੇ ਨਸ਼ੇ ਦੇ ਮੁਕਦਮੇ ਵੀ ਦਰਜ ਨੇ ਉਸ ਐਂਗਲ ਤੇ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਵੀ ਜਿਹੜੇ ਉਸ ਟਾਈਮ ਤੇ ਜਿਨ੍ਹਾਂ ਦੇ ਡੋਪ ਟੈਸਟ ਪੋਜ਼ਿਟਿਵ ਸੀਗੇ ਉਹ ਨਸ਼ੇ ਖਾਣ ਦੇ ਅਦੀ ਨੇ ਜਾਂ ਨਸ਼ੇ ਦਾ ਕਾਰੋਬਾਰ ਵੀ ਕਰਦੇ ਨੇ ਆ ਉਸ ਐਂਗਲ ਦੇ ਉੱਤੇ ਪੁਲਿਸ ਇਨਵੈਸਟੀਗੇਸ਼ਨ ਕੰਟੀਨਿਊ ਕਰ ਰਹੀ ਹੈ